ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਉਸ card ਦੀ ਜਿਹਨੂੰ ਸਰਕਾਰ ਖੇਤੀ ਦੀ ਤਕਦੀਰ ਬਦਲਣ ਵਾਲਾ ਹਥਿਆਰ ਕਹਿੰਦੀ ਹੈ, kisan credit card ਯਾਨੀ K C C। ਪਰ ਕੀ ਵਾਕਈ ਇਹ card ਕਿਸਾਨ ਦੀ ਜੇਬ ਭਰ ਰਿਹਾ ਜਾਂ ਉਸ ਨੂੰ ਕਰਜ਼ੇ ਦੇ ਜਾਲ ਵਿੱਚ ਫਸਾ ਰਿਹਾ? ਅੱਜ ਦੇ ਇਸ ਵੀਡੀਓ ਦੇ ਵਿੱਚ ਅਸੀਂ ਕਿਤਾਬੀ ਗੱਲਾਂ ਨਹੀਂ, ਸਗੋਂ ਪਿੰਡਾਂ ਦੀਆਂ ਸੱਥਾਂ ਦੀਆਂ ਗੱਲਾਂ ਤੇ ਬੈਂਕਾਂ ਦੀਆਂ ਫਾਈਲਾਂ ਦੇ ਪਿੱਛੇ ਦੀ ਅਸਲੀਅਤ ਤੁਹਾਡੇ ਸਾਹਮਣੇ ਰੱਖਾਂਗੇ। ਸਾਲ ਉੱਨੀ ਸੌ ਅਠਾਨਵੇਂ ਚ ਜਦੋਂ ਇਹ ਸਕੀਮ ਸ਼ੁਰੂ ਹੋਈ, ਮਕਸਦ ਨੇਕ ਸੀ, ਕਿਸਾਨ ਨੂੰ ਸ਼ਾਹੂਕਾਰਾਂ ਦੇ ਚੁੰਗਲ ਚੋਂ ਕੱਢਣਾ। ਪਹਿਲਾਂ ਕਿਸਾਨ ਚੌਵੀ ਪਰਸੈਂਟ ਤੋਂ ਛੱਤੀ ਪਰਸੈਂਟ ਵਿਆਜ ਤੇ ਪੈਸੇ ਚੁੱਕਦਾ ਸੀ। K C C ਨੇ ਉਹਨੂੰ ਸਿਰਫ ਚਾਰ ਪਰਸੈਂਟ ਸਮੇਂ ਸਿਰ ਮੋੜਨ ਤੇ ਵਿਆਜ ਦਾ ਰਾਹ ਦਿਖਾਇਆ। ਇਹ ਸਿਰਫ ਕਰਜ਼ਾ ਨਹੀਂ, ਇਹ ਇੱਕ ਕੈਸ਼ ਕ੍ਰੈਡਿਟ ਲਿਮਟ ਹੈ। ਜਿੰਨਾ ਪੈਸਾ ਕੱਢਿਆ, ਓਨੇ ਦਾ ਹੀ ਵਿਆਜ। ਬੀਜ, ਖਾਦ ਤੇ ਤੇਲ ਲਈ ਤੁਰੰਤ ਪੈਸਾ ਮਿਲ ਜਾਂਦਾ ਹੈ। ਪਰ ਅੱਜ ਕੱਲ੍ਹ K C C ਦੀ ਵਰਤੋਂ ਖੇਤੀ ਦੀ ਬਜਾਏ ਘਰ ਦੇ ਵਿਆਹਾਂ ਜਾਂ ਬੱਚਿਆਂ ਦੀਆਂ ਫੀਸਾਂ ਭਰਨ ਲਈ ਵੱਧ ਹੋ ਰਹੀ ਹੈ। ਕੀ ਇਹ ਗਲਤ ਹੈ? ਅਸੀਂ ਅੱਗੇ ਚਰਚਾ ਕਰਾਂਗੇ। ਹੁਣ ਗੱਲ ਕਰਦੇ ਹਾਂ ਤਾਜ਼ਾ ਬਦਲਾਵਾਂ ਦੀ। ਸਰਕਾਰ ਨੇ ਲਿਮਟ ਤਿੰਨ ਲੱਖ ਤੋਂ ਵਧਾ ਕੇ ਪੰਜ ਲੱਖ ਕਰਨ ਦਾ ਐਲਾਨ ਕੀਤਾ ਹੈ। ਸੁਣਨ 'ਚ ਬਹੁਤ ਚੰਗਾ ਲੱਗਦਾ, ਪਰ ਬੈਂਕ ਕਿਸਾਨ ਦੀ ਜ਼ਮੀਨ ਦੀ ਕੀਮਤ ਮੁਤਾਬਕ ਲਿਮਟ ਬਣਾਉਂਦਾ ਹੈ, ਸਕੇਲ ਆਫ ਫਾਈਨੈਂਸ ਕਰਦਾ ਹੈ। ਛੋਟੇ ਕਿਸਾਨ ਲਈ ਪੰਜ ਲੱਖ ਦੀ ਲਿਮਟ ਲੈਣਾ ਅੱਜ ਵੀ ਇੱਕ ਸੁਪਨਾ ਹੈ। ਇੱਕ ਲੱਖ ਸੱਠ ਹਜ਼ਾਰ ਤੱਕ ਕੋਈ ਜ਼ਮੀਨ ਗਿਰਵੀ ਨਹੀਂ ਰੱਖਣੀ ਪੈਂਦੀ। ਪਰ ਕੀ ਬੈਂਕ ਮੈਨੇਜਰ ਬਿਨਾਂ ਗੇੜੇ ਲਵਾਏ ਇਹ ਕਰਜ਼ਾ ਦਿੰਦੇ ਨੇ? ਇਹ ਸਭ ਤੋਂ ਵੱਡਾ ਸਵਾਲ ਹੈ। ਜਦੋਂ ਇੱਕ ਕਿਸਾਨ ਬੈਂਕ ਦੀ ਦਹਲੀਜ਼ ਤੇ ਪੈਰ ਰੱਖਦਾ ਹੈ, ਤਾਂ ਅਸਲੀ ਸੰਘਰਸ਼ ਸ਼ੁਰੂ ਹੁੰਦਾ ਹੈ। ਕਾਗਜ਼ੀ ਕਾਰਵਾਈ ਇੰਨੀ ਗੁੰਝਲਦਾਰ ਹੈ ਕਿ ਅਨਪੜ੍ਹ ਜਾਂ ਭੋਲਾ ਕਿਸਾਨ ਏਜੰਟਾਂ ਦੇ ਹੱਥੇ ਚੜ੍ਹ ਜਾਂਦਾ ਹੈ। ਪਟਵਾਰਖਾਨੇ ਦੇ ਚੱਕਰ, ਪ੍ਰੋਸੈਸਿੰਗ ਫੀਸ, ਇਨਸਪੈਕਸ਼ਨ ਚਾਰਜ ਤੇ ਬੀਮੇ ਦੇ ਨਾਂ ਤੇ ਕੱਟੇ ਜਾਂਦੇ ਪੈਸੇ। ਕਈ ਵਾਰ ਕਿਸਾਨ ਨੂੰ ਪੰਜਾਹ ਹਜ਼ਾਰ ਰੁਪਏ ਲੈਣ ਲਈ ਵੀ ਦੋ ਤਿੰਨ ਹਜ਼ਾਰ ਰੁਪਏ ਫਾਲਤੂ ਖਰਚਣੇ ਪੈਂਦੇ ਨੇ। ਲੋਕ ਕਹਿੰਦੇ ਨੇ ਚਾਰ ਪਰਸੈਂਟ ਵਿਆਜ ਆ, ਪਰ ਯਾਦ ਰੱਖੋ, ਇਹ ਸਿਰਫ ਉਹਨਾਂ ਲਈ ਹੈ ਜੋ ਇੱਕ ਸਾਲ ਦੇ ਅੰਦਰ ਪੈਸਾ ਜਮ੍ਹਾਂ ਕਰਾਉਂਦੇ ਨੇ। ਜੇ ਇੱਕ ਦਿਨ ਵੀ ਉੱਪਰ ਹੋ ਗਿਆ ਤਾਂ ਵਿਆਜ ਸੱਤ ਪਰਸੈਂਟ ਤੋਂ ਵੱਧ ਕੇ ਬਾਰਾਂ ਪਰਸੈਂਟ ਜਾਂ ਚੌਦਾਂ ਪਰਸੈਂਟ ਤੱਕ ਜਾ ਸਕਦਾ ਹੈ। ਜੇ ਕਿਸਾਨ ਫਸਲ ਮਾਰੀ ਜਾਣ ਕਰਕੇ ਪੈਸਾ ਨਹੀਂ ਮੋੜ ਪਾਉਂਦਾ, ਤਾਂ ਅਗਲੇ ਸਾਲ ਵਿਆਜ ਤੇ ਵਿਆਜ ਲੱਗਣਾ ਸ਼ੁਰੂ ਹੋ ਜਾਂਦਾ ਹੈ। ਬਹੁਤ ਸਾਰੇ ਕਿਸਾਨ ਇੱਕ ਬੈਂਕ ਤੋਂ ਪੈਸਾ ਚੁੱਕ ਕੇ ਦੂਜੇ ਦਾ K C C ਭਰਦੇ ਨੇ। ਇਹ ਕਰਜ਼ੇ ਨੂੰ ਕਰਜ਼ੇ ਨਾਲ ਢੱਕਣ ਦੀ ਖੇਡ ਹੈ। ਸਰਕਾਰ ਨੇ ਹੁਣ ਪਸ਼ੂਆਂ ਤੇ ਮੱਛੀ ਪਾਲਣ ਲਈ ਵੀ K C C ਸ਼ੁਰੂ ਕੀਤਾ ਹੈ। ਬਿਨਾਂ ਜ਼ਮੀਨ ਵਾਲੇ ਮਜ਼ਦੂਰਾਂ ਲਈ ਇਹ ਇੱਕ ਉਮੀਦ ਦੀ ਕਿਰਨ ਹੈ। ਦੋ ਲੱਖ ਤੱਕ ਦਾ ਕਰਜ਼ਾ ਪਸ਼ੂਆਂ ਦੇ ਚਾਰੇ ਤੇ ਦੇਖਭਾਲ ਲਈ ਮਿਲ ਸਕਦਾ ਹੈ। ਕੀ ਪਿੰਡਾਂ 'ਚ ਮਜ਼ਦੂਰਾਂ ਨੂੰ ਇਹ ਮਿਲ ਰਿਹਾ?
ਬੈਂਕ ਅਕਸਰ ਜ਼ਮੀਨ ਦੀ ਮੰਗ ਕਰਦੇ ਨੇ, ਜਦਕਿ ਨਿਯਮ ਕਹਿੰਦੇ ਨੇ ਕਿ ਪਸ਼ੂਆਂ ਦੇ ਆਧਾਰ ਤੇ ਹੀ ਕਰਜ਼ਾ ਮਿਲਣਾ ਚਾਹੀਦਾ ਹੈ। ਤਾਂ ਨਤੀਜਾ ਕੀ ਨਿਕਲਿਆ? K C C ਇੱਕ ਵਧੀਆ ਸੰਦ ਹੈ ਜੇ ਇਸ ਨੂੰ ਸਹੀ ਤਰੀਕੇ ਨਾਲ ਵਰਤਿਆ ਜਾਵੇ। ਮੇਰੀ ਸਲਾਹ ਹੈ, K C C ਦੇ ਪੈਸੇ ਨੂੰ ਸਿਰਫ ਖੇਤੀ ਤੇ ਖਰਚੋ। ਬੈਂਕ ਵਿੱਚ ਆਪਣੀ ਡਾਇਰੀ ਹਮੇਸ਼ਾ ਅਪਡੇਟ ਰੱਖੋ। ਕਿਸੇ ਵਿਚੋਲੇ ਦੀ ਬਜਾਏ ਸਿੱਧਾ ਬੈਂਕ ਮੈਨੇਜਰ ਨਾਲ ਗੱਲ ਕਰੋ। K C C ਕਿਸਾਨ ਦੀ ਲਾਠੀ ਬਣਨੀ ਚਾਹੀਦੀ ਹੈ, ਉਹਦੀ ਬੇੜੀ ਨਹੀਂ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਜੇ ਤੁਹਾਡਾ ਵੀ K C C ਨਾਲ ਕੋਈ ਕੌੜਾ ਜਾਂ ਮਿੱਠਾ ਤਜਰਬਾ ਹੈ ਤਾਂ ਜ਼ਰੂਰ ਸਾਂਝਾ ਕਰਿਓ, ਤੇ ਹੁਣ ਅਗਲੀ ਵੀਡੀਓ ਕਿਸ ਟੌਪਿਕ ਦੇ ਉੱਤੇ ਚਾਹੀਦੀ ਆ ਜਾਂ ਡਿਟੇਲਡ ਵੀਡੀਓ ਕਿਸ ਟੌਪਿਕ ਤੇ ਚਾਹੀਦੀ ਆ, ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਅਸੀਂ ਕੋਸ਼ਿਸ਼ ਕਰਾਂਗੇ ਵੀ ਤੁਹਾਡੇ ਦੁਆਰਾ ਸੁਝਾਇਆ ਗਿਆ ਟੌਪਿਕ ਅਸੀਂ ਜ਼ਰੂਰ ਲੈ ਕੇ ਆਈਏ। ਧੰਨਵਾਦ।